ਸ਼ਲੋਕ ਮਹੱਲਾ ਤੀਜਾ। ਹਉ ਮੈਂ ਜਲ ਤੇ ਜਲ ਮੋਏ।
ਇਹ ਜੀ ਮਹਾਰਾਜ ਜਲ ਕਿਉਂ ਰਹੇ ਹੈ? ਤਾਂ ਹਜ਼ੂਰ ਫਰਮਾਉਂਦੇ ਨੇ, ਹੇ ਭਾਈ,
ਹਉ ਮੈਂ ਜਲ ਤੇ ਜਲ ਮੋਏ।
ਹਉਮੈ ਰੂਪੀ ਜਲਨਤਾ ਕਰਕੇ ਇਹ ਜਲ ਜਲ ਕੇ ਜੀਵ ਨਰਕ ਵਿੱਚ ਮਰ ਮਰ ਕਰਕੇ ਜਲਦੇ ਰਹਿੰਦੇ ਹਨ ਮੋਏ ਹੋਏ। ਹਉਮੈ ਦੀ ਜਲਤ ਲਾਟ ਕਰਕੇ ਇੱਥੇ ਜਲਦੇ ਹਨ ਤੇ ਵਿਸ਼ਿਆਂ ਦੀ ਅੱਗ ਕਰਕੇ ਜਲ ਕੇ ਮਰ ਕੇ ਸੁਆਹ ਹੋ ਰਹੇ ਹਨ।
ਭ੍ਰਮ ਆਏ ਦੂਜੈ ਭਾਏ।
ਇਸ ਪ੍ਰਕਾਰ ਭਰਮ ਕਰਕੇ ਦੁਐਤ ਭਾ ਕਰਕੇ ਜਨਮ ਧਾਰ ਕੇ ਵਾਰ-ਵਾਰ ਆਉਂਦੇ ਆ ਜੂਨਾਂ ਵਿੱਚ, ਹਉਮੈ ਕਰਕੇ ਦੇਹ ਦੀ ਕਰਕੇ ਜਲਦੇ ਹੈ, ਸੂਖਮ ਹੰਗਤਾ ਕਰਕੇ ਅਤੇ ਸਥੂਲ ਦੇਹ ਦੀ ਹੰਗਤਾ ਕਰਕੇ ਜਲ ਜਲ ਕੇ ਵਿਸ਼ਿਆਂ ਦੀ ਕੁਸੰਗਤ ਕਰਕੇ ਮਰ ਰਹੇ ਹਨ।
ਭ੍ਰਮ ਆਏ ਦੂਜੈ ਭਾਏ।
ਇਉਂ ਦੁਐਤ ਭਾ ਕਰਕੇ 84 ਲੱਖ ਜੂਨ ਚ ਭਰਮ ਦੇ ਹਲਟ ਦੀਆਂ ਟਿੰਡਾਂ ਵਾਂਗੂ ਆਉਂਦੇ ਹਨ।
ਪੂਰੈ ਸਤਿਗੁਰ ਰਾਖ ਲੀਏ।
ਇਸ ਪ੍ਰਕਾਰ ਜੀ ਭਰਮ ਦੇ ਸਨ ਚੌਹਾਂ ਯੁੱਗਾਂ ਵਿੱਚ 84 ਲੱਖ ਜੂਨ ਵਿੱਚ ਪੂਰਿਆਂ ਸਤਿਗੁਰਾਂ ਨੇ ਕਿਰਪਾ ਕਰਕੇ ਆਪਦੀ ਸ਼ਰਨ ਤੇ ਰੱਖ ਲਿਆ ਹੈ।
ਆਪਣੇ ਪੰਨੇ ਪਾਏ।
ਆਪਦੇ ਪੰਨੇ ਦਸਤਕ ਚ ਪਾ ਕੇ, ਆਪਦੇ ਪੰਨੇ ਸ਼ਰਨ ਚ ਪਾ ਕੇ, ਪੱਲੇ ਸ਼ਰਨ ਰੂਪ ਪੰਨੇ ਚ ਪਾ ਕੇ
ਇਹੋ ਜਗ ਜਲਤਾ ਨਗਰੀ ਆਇਆ।
ਇਹ ਸਾਰਾ ਜਗਤ ਤ੍ਰਿਸ਼ਨਾ ਦੀ ਅੱਗ ਕਰਕੇ, ਹਉਮੈ ਦੀ ਅੱਗ ਕਰਕੇ, ਕਾਲ ਦੀ ਅੱਗ ਕਰਕੇ, ਮਾਇਆ ਦੇ ਮੋਹ ਦੀ ਅੱਗ ਕਰਕੇ, ਕ੍ਰੋਧ ਦੀ ਅੱਗ ਕਰਕੇ ਇਹ ਜਲਦਾ ਨਜ਼ਰ ਚ ਆ ਗਿਆ ਹੈ ਗੁਰਮੁਖਾਂ ਦੇ।
ਗੁਰ ਕੈ ਸ਼ਬਦ ਸੁਭਾਏ।
ਉਹ ਗੁਰਾਂ ਦੇ ਸ਼ਬਦ ਕਰਕੇ ਸੁਭਾਵਕ ਹੀ ਰਹਿੰਦੇ ਹੈ, ਇਹ ਜਲਤਾ ਵਿੱਚ ਨਹੀਂ ਪੈ ਕੇ ਸੜਦੇ ਨਹੀਂ ਹਨ। ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਕੋ ਸਰੂਪ ਹੈ ਪ੍ਰਕਾਸ਼ ਹੈ ਉਹਨਾਂ ਨੂੰ।
ਸ਼ਬਦ ਰਤੇ ਸੇ ਸੀਤਲ ਭਏ।
ਜੋ ਗੁਰ ਸ਼ਬਦ ਦੇ ਹੁੰਦੇ ਆ ਉਹਨਾਂ ਨੂੰ ਇਹ ਸਾੜ ਨਹੀਂ ਪੈਂਦੀ ਹਉਮੈ ਦੀ, ਉਹਨਾਂ ਚਿੱਤ ਸੀਤਲ ਸ਼ਾਂਤ ਹੋ ਗਏ, ਠੰਡੇ ਹੋ ਗਏ ਹਨ।
ਨਾਨਕ ਸੱਚ,
ਹਉਮੈ ਦੀ ਅੱਗ ਵੱਲੋਂ ਸਤਿਗੁਰੂ ਜੀ ਕਹਿੰਦੇ ਸੱਚ ਦੀ ਉਹ ਕਮਾਈ ਕਰਦੇ, ਸੱਚ ਨਾਮ ਦੀ।
ਨਾਨਕ ਸੱਚ ਕਮਾਏ। ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ।
ਗੁਰੂ ਸਾਹਿਬ ਜੀ ਸਹਿਤ ਗਿਆਨ ਫਲਦੇ ਹੈ, ਜਿਨ੍ਹਾਂ ਨੂੰ ਸੇਵਨ ਕੀਤਾ। ਨਿਮਰਤਾ ਰੂਪੀ ਸਾਧ ਸੰਗਤ ਜੀ ਧਰਤੀ ਹੈ, ਗਰੀਬੀ ਰੂਪ ਧਰਤੀ ਹੈ ਅਤੇ ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਸਫਲੇ ਚੇਤਨ ਸਰੂਪ ਮਹਾਰਾਜ ਸਾਹਿਬ ਜੀ ਸਹਿਤ ਗਿਆਨ ਫਲਦੇ ਆਪ ਨਿਮਰਤਾ ਰੂਪੀ ਧਰਤੀ ਹੈ, ਸਰਦਾ ਰੂਪ ਬੀਜ ਬੀਜਿਆ ਹੈ। ਉਸ ਬੀਜ ਦੇ ਵਿੱਚ ਕਰੁਣਾ ਮੈਤਰੀ ਆਦਿਕ ਇਹ ਸੁੰਦਰ ਕੁੰਬਲਾਂ ਹਨਗੀਆਂ ਅਤੇ ਸਰਸੰਤੋਖ ਪੱਤਰੇ ਹਨਗੇ। ਇਸੇ ਪ੍ਰਕਾਰ ਵਰਾਗ ਵੇਕ ਆਦਿਕ ਸੁੰਦਰ ਡਾਹਣੇ ਹਨਗੇ।
ਇਸ ਵਿੱਚ ਪ੍ਰੇਮ ਰੂਪੀ ਫੁੱਲ ਲੱਗੇ ਹੋਏ ਹਨਗੇ ਤੇ ਇਸ ਪ੍ਰਕਾਰ ਸਾਧ ਸੰਗਤ ਜੀ ਬ੍ਰਹਮ ਗਿਆਨ ਰੂਪੀ ਫਲ ਲੱਗਾ ਹੋਇਆ ਹੈ ਅਤੇ ਮੁਕਤ ਰੂਪੀ ਰਸ ਹੈ ਜਿਸ ਵਿੱਚ ਆਨੰਦ ਹੈ। ਇਸ ਪ੍ਰਕਾਰ ਸਹਿਤ ਫਲ ਦੇ ਸਤਿਗੁਰੂ ਮਹਾਰਾਜ ਸਾਹਿਬ ਜੀ ਬਿਰਛ ਦੀ ਨਿਆਈ ਹੈ। ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਦਾ ਸੇਵਨ ਕੀਤਾ ਉਹ ਸਹਿਤ ਬ੍ਰਹਮ ਗਿਆਨ ਰੂਪੀ ਫਲ ਦੇ ਹੋ ਗਏ ਹੈ।
ਧੰਨ ਜਨਮ ਪਰਵਾਣ,
ਧੰਨ ਉਹਨਾਂ ਦਾ ਜਨਮ ਧਾਰਿਆ ਹੋਇਆ ਹੈ, ਉਹ ਪ੍ਰਮਾਣਿਕ ਸਫਲੇ ਹਨ ਪੁਰਖ।
ਜਿਨ੍ਹਾਂ ਸਤਿਗੁਰ ਜੀਵਦਿਆ ਮੋਇਆ ਨਾ ਵਿਸਰੈ।
ਜਿਨ੍ਹਾਂ ਨੂੰ ਭਾਈ ਜਿੰਨਾ ਚਿਰ ਜਿਉਂਦੇ ਰਹਿੰਦੇ ਇੰਨਾ ਚਿਰ ਵੀ ਸਤਿਗੁਰੂ ਨਹੀਂ ਭੁੱਲਦੇ। ਜਦੋਂ ਸਰੀਰ ਸ਼ਾਂਤ ਹੋਣ ਲੱਗਦਾ ਉਦੋਂ ਵੀ ਮਹਾਰਾਜ ਨੂੰ ਚੇਤੇ ਕਰਕੇ ਸਰੀਰ ਛੱਡਦੇ ਆ, ਕਦੇ ਭੁੱਲਦਾ ਨਹੀਂ। ਜਿਨ੍ਹਾਂ ਨੂੰ ਜੀਵਤ ਭਾਵ ਤੋਂ ਮਰਿਆ ਹੋਇਆਂ ਨੂੰ ਸਤਿਗੁਰੂ ਦਾ ਸਰੂਪ ਕਦੇ ਭੁੱਲਦਾ ਨਹੀਂ ਹੈ।
ਸੇਈ ਪੁਰਖ ਸੁਜਾਨ,
ਉਹੀ ਪੁਰਖ ਭਾਈ ਸੁਜਾਨ ਅੰਤਰਜਾਮੀ ਦਾ ਸਰੂਪ ਹੈ, ਸ੍ਰੇਸ਼ਟ ਗਿਆਨਵਾਨ ਹਨ ਉਹ।
ਕੁਲ ਉਧਾਰੇ ਆਪਣਾ,
ਉਹ ਆਪਦੀਆਂ ਕੁਲਾਂ ਦਾ ਵੀ ਸਾਰੀਆਂ ਦਾ ਉਧਾਰ ਕਰ ਲੈਂਦੇ ਜਿੰਨੀਆਂ ਅਵਗਤ ਪਿੱਛੇ ਰਹੀਆਂ ਹੈ।
ਸੋ ਜਨ ਹੋਵੈ ਪਰਵਾਣ।
ਉਹ ਦਰਗਾਹ ਵਿੱਚ ਵੀ ਪ੍ਰਮਾਣਿਕ ਸਫਲੇ ਹੋ ਜਾਂਦੇ ਹੈ। ਵਾਹਿਗੁਰੂ ਦੇ ਸਰੂਪ ਨੂੰ ਜਾਣ ਕਰਕੇ ਪ੍ਰਮਾਣ ਤੁੱਲ ਹੋ ਜਾਂਦੇ, ਜਿਨ ਜਾਤਾ ਸੋ ਤਿਸ ਹੀ ਜਿਹਾ।
ਗੁਰਮੁਖ ਮੋਏ ਜੀਵ ਦੇ ਪਰਵਾਣ ਹੈ।
ਗੁਰਮੁਖ ਤਾਂ ਸਾਧ ਸੰਗਤ ਜੀ ਸਰੀਰ ਦੇ ਸਹਿਤ ਹੈ ਤਾਂ ਵੀ ਪ੍ਰਵਾਨ ਹੈ, ਜੇ ਸਰੀਰ ਛੱਡ ਗਏ ਹੈ ਤਾਂ ਵੀ ਵਾਹਿਗੁਰੂ ਦਰਗਾਹ 'ਚ ਪ੍ਰਵਾਨ ਹਨ।
ਮਨਮੁਖ ਜਨਮ ਮਰਾਹੇ,
ਇਸ ਪ੍ਰਕਾਰ ਗੁਰਮੁਖ ਜੀਵਤ ਭਾਵ ਤੋਂ ਮਰੇ ਹੋਏ ਪ੍ਰਮਾਣਿਕ ਸਫਲੇ ਹਨ।
ਮਨਮੁਖ ਜਨਮ ਮਰਾਹੇ।
ਮਨਮੁਖ ਜਿਹੜੇ ਉਹ ਜੰਮਦੇ ਰਹਿੰਦੇ ਤੇ ਮਰਾਏ ਮੌਤ ਦੇ ਮਾਰੇ ਮਰਦੇ ਹੀ ਰਹਿੰਦੇ ਆ, ਉਹ ਮੁਕਤ ਨਹੀਂ ਹੁੰਦੇ।
ਨਾਨਕ ਮੋਏ ਨਾ ਆਖੀਐ,
ਉਹ ਮਹਾਂਪੁਰਖ ਸਤਿਗੁਰੂ ਜੀ ਕਹਿੰਦੇ ਨੇ ਮਰੇ ਹੋਏ ਨਹੀਂ ਕਹੀਦੇ।
ਜੇ ਗੁਰ ਕੈ ਸ਼ਬਦ ਸਮਾਹੇ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੇ ਸਮਾ ਆਨੰਦ ਵਿੱਚ ਲੀਨ ਹੋਏ ਹੈ, ਗੁਰਾਂ ਦੇ ਸ਼ਬਦ ਵਿੱਚ ਲੀਨ ਹੋ ਕੇ ਵਾਹਿਗੁਰੂ ਦੀ ਜੋਤ 'ਚ ਸਮਾਏ ਹਨ।
ਪੌੜੀ ਹਰ ਪੁਰਖ ਨਿਰੰਜਨ ਸੇਵ,
ਹੇ ਭਾਈ ਹਰੀ ਜੋ ਪੂਰਨ ਹੈ ਸਾਰਿਆਂ ਥਾਵਾਂ 'ਚ, ਨਿਰੰਜਨ ਮਾਇਆ ਆਕਾਸ਼ ਤੋਂ ਹੈ ਸੁੱਧ ਹੈ, ਉਹਦਾ ਸੇਵਨ ਭਜਨ ਕਰੀਏ
ਹਰ ਨਾਮ ਧਿਆਈਐ।
ਅਤੇ ਪਰਮੇਸ਼ਰ ਦੇ ਨਾਮ ਨੂੰ ਚਿੱਤ ਦੀ ਬਿਰਤੀ ਨੂੰ ਧਿਆਕਾਰ ਕਰਕੇ ਧਿਆਉਣਾ ਕਰੀਏ।
ਸਤ ਸੰਗਤ ਸਾਧੂ ਲਗ,
ਜੋ ਸ੍ਰੇਸ਼ਟ ਮਹਾਤਮਾ ਪੁਰਖ ਹੈ ਉਹਨਾਂ ਪਿਆਰਿਆਂ ਮਹਾਂਪੁਰਖਾਂ ਦੀ ਸ੍ਰੇਸ਼ਟ ਸੰਗਤ ਮਿਲ ਕਰਕੇ ਪਰਮੇਸ਼ਰ ਦੇ ਨਾਮ ਦੀ ਮਸਤੀ ਚਾੜਨੀ ਚਾਹੀਦੀ ਹੈ।
ਹਰ ਨਾਮ ਸਮਾਈਐ।
ਹਰੀ ਨਾਮੀ ਵਿੱਚ ਸਮਾਈਏ, ਭੇਦ ਹੋਈਏ ਮਿਲੀਏ
ਹਰ ਤੇਰੀ ਵੱਡੀ ਕਾਰ,
ਅਤੇ ਅਰਦਾਸ ਕਰਦੇ ਰਹੀਏ, ਹੇ ਮਹਾਰਾਜ ਜਿਹੜੀ ਤੇਰੀ ਵੱਡੀ ਕਾਰ ਹੈ ਨਾ, ਆਪ ਜਪਣ ਤੇ ਹੋਰ ਜਪਾਉਣ ਦੀ ਭਗਤੀ ਦੀ, ਮੈਂ ਮਹਾਰਾਜ ਭਾਵੇਂ ਮੂਰਖ ਬੇਸਮਝ ਹਾਂ, ਮੈਨੂੰ ਇੰਨੀ ਕੁ ਕਾਰ ਚ ਲਾ ਛੱਡੋ, ਆਪ ਜਪਿਆ ਕਰੀਏ ਤੇ ਉਹਨਾਂ ਨੂੰ ਜਪਾਇਆ ਕਰੀਏ।
ਮੈਂ ਮੂਰਖ ਲਾਈਐ। <clears throat> ਹਉ ਗੋਲਾ ਲਾਲਾ ਤੁਧ,
ਅਸੀਂ ਮਹਾਰਾਜ ਗੋਲੇ ਸਰੀਰ ਕਰਕੇ, ਲਾਲੇ ਸੇਵਕ ਮਨ ਕਰਕੇ, ਤੁਧ ਆਪਦੇ ਮਨ ਵਾਂਗ ਸਰੀਰ ਕਰਕੇ, ਆਪਦੇ ਗੋਲਿਆਂ ਦੇ ਗੋਲੇ, ਲਾਲਾ ਵੀ ਗੋਲੇ ਦਾ ਨਾਮ ਹੈ, ਸੇਵਕਾਂ ਦੇ ਸੇਵਕ, ਲਾਡਲੇ ਲਾਲੇ ਸੇਵਕ ਹਾਂ।
ਮੈਂ ਹੁਕਮ ਫਰਮਾਈਐ।
ਮੈਨੂੰ ਮਹਾਰਾਜ ਹੁਕਮ ਫਰਮਾਉਣਾ ਕਰੋ ਕਿ ਆਹ ਸੇਵਕ ਕਾਰ ਕਰ, ਆਪਦਾ Simran ਕਰੀਏ ਤੇ ਕਰਾਈਏ ਮਿਲ ਕੇ।
ਹਉ ਗੁਰਮੁਖ ਕਾਰ ਕਮਾਵਾ,
ਅਸੀਂ ਮਹਾਰਾਜ ਗੁਰਮੁਖਾਂ ਦੀ ਟਹਿਲ ਰੂਪੀ ਕਾਰ ਕਮਾਉਣਾ ਕਰੀਏ।
ਜੇ ਗੁਰ ਸਮਝਾਈਐ।
ਜੇ ਸਤਿਗੁਰੂ ਸਾਨੂੰ ਸਮਝਾ ਦਿਓ ਆਪ ਸਿੱਖਿਆ, ਗੁਰਮੁਖਾਂ ਵਾਲੀ ਕਾਰ ਆਪ ਜਪਣਾ ਤੇ ਜਪਾਉਣਾ ਕਰੀਏ। ਜੇ ਗੁਰੂ ਸਾਹਿਬ ਆਪ ਸਮਝ ਦੇ ਦਿਓ, ਗੁਰਾਂ ਦੁਆਰਾ ਗੁਰ ਵੱਡੀ ਸਮਝ ਆ ਜਾਵੇ ਗਿਆਨ ਵਾਲੀ।
ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ,
ਇਹ ਭਾਈ ਸਾਰੇ ਜੀ ਜੰਤ ਜਿਹੜੇ ਹਨ, ਇਹਨਾਂ ਦੀ ਪ੍ਰਵਿਰਤੀ ਪੂਰਬਲੀ ਕਰਨੀ ਅਨੁਸਾਰ ਹੈ। ਜੋ ਪੂਰਬ ਜਨਮਾਂ ਵਿੱਚ ਕਰਮ ਕੀਤੇ ਹੈ, ਉਹਨਾਂ ਦੇ ਅਨੁਸਾਰ ਲਿਖਿਆ ਗਿਆ ਹੈ ਅਤੇ ਉਹੀ ਕਮਾਉਣਾ ਕਰਦੇ ਜੀ, ਉਹੀ ਜੀ ਵਾਸ਼ਨਾ ਅਨੁਸਾਰ ਸੰਸਕਾਰ ਬਣੇ ਹੋਏ ਹੈ। ਜਿਨ੍ਹਾਂ ਦੇ ਪੂਰਬ ਮੱਥੇ ਤੇ ਪੁੰਨ ਕੀਤੇ ਹੋਏ ਹੈ, ਅੰਤਰਜਾਮੀ ਨੇ ਪ੍ਰੇਰ ਕਰਕੇ ਲਿਖ ਦਿੱਤਾ ਹੈ, ਉਹਨਾਂ ਨਾਮ ਨੂੰ ਕਮਾਉਣਾ ਕੀਤਾ ਹੈ।
ਜੇ ਕਰਤਾ ਆਪ ਲਿਖਿਆ ਸੋ।
ਜਿਨ੍ਹਾਂ ਦੇ ਮੱਥੇ ਤੇ ਕਰਤਾ ਪੁਰਖ ਨੇ ਆਪ ਲੇਖ ਲਿਖ ਦਿੱਤੇ ਹੈ, ਕਰੀ ਲੋ ਕਲਮੂ ਲਿਖਿਓ ਲੇਖ ਮਾਥੇ। ਅਤੇ ਜਿਨ੍ਹਾਂ ਦੇ ਕਰਤੇ ਅੰਤःਕਰਨ 'ਚ ਗੁਰਾਂ ਦੁਆਰਾ ਆਪ ਪ੍ਰੇਮ ਦੀ ਕਲਮ ਦੇ ਨਾਲ ਲੇਖ ਲਿਖ ਦਿੱਤਾ ਹੈ ਨਾਮ ਜਪਣ ਦਾ। ਅਤੇ ਬਾਕੀ ਪੂਰਬ ਜਿਹੀ ਜੀ ਕਿਸੇ ਨੇ ਵਾਸ਼ਨਾ ਸਹਿਤ ਕਮਾਈ ਕੀਤੀ ਹੈ, ਉਹ ਕੰਮ ਆਉਣਾ ਹੈ।
ਮੋਹ ਠਗੌਲੀ ਪਾਈਅਨ,
ਮੋਹ ਰੂਪੀ ਠੱਗ ਬੂਟੀ ਪਾ ਦਿੱਤੀ ਹੈ।
ਵਿਸਰਿਆ ਗੁਣ ਤਾਸ।
ਇਹ ਮਾਇਆ ਨੂੰ ਮੋਹ ਰੂਪੀ ਠੱਗ ਬੂਟੀ ਪਾਤੀ ਹੈ ਠੱਗ ਨੇ। ਗੁਣਾਂ ਦਾ ਤਾਸ ਖਜ਼ਾਨਾ ਪਾਤਰ ਰੂਪ ਪਰਮੇਸ਼ਰ ਨੂੰ ਵਿਸਰ ਗਿਆ, ਭੁੱਲ ਗਿਆ ਹੈ।
ਮਤ ਜਾਣੋ ਜਗ ਜੀਵ ਦਾ,
ਉਹ ਜਗ ਜੀਵ ਮਤਾ ਭਾਈ ਜਿਉਂਦਾ ਜਾਣੋ।
ਦੂਜੈ ਭਾਏ ਮੋਇ ਆਸ।
ਉਹ ਤਾਂ ਦ્વੈਤ ਭਾ ਕਰਕੇ ਮੁਇਆਸ ਮਰ ਗਿਆ ਹੈ। ਦ્વੈਤ ਭਾ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਦੀ ਆਸ਼ਾ ਮਰ ਗਈ ਹੈ, ਉਹਨਾਂ ਦੀ ਮੁਇਆਸ ਇਕੱਠਾ ਹੀ ਪਾਠ ਹੈ।
ਜਿਨੀ ਗੁਰਮੁਖ ਨਾਮ ਨਾ ਚੇਤਿਓ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕੀਤਾ ਹੈ,
ਤੇ ਬਹਿਣ ਨਾ ਮਿਲਨੀ ਪਾਸ।
ਉਹਨਾਂ ਨੂੰ ਮਹਾਰਾਜ ਸਾਹਿਬ ਦਰਗਾਹ ਵਿੱਚ ਪਾਸ ਨਹੀਂ ਬੈਠਣ ਦਿੰਦੇ, ਜੂਨਾਂ 'ਚ ਭਟਕਦੇ ਫਿਰਦੇ ਰਹਿੰਦੇ ਹੈ। ਉਹਨਾਂ ਨੂੰ ਬਹਿਣ ਨਹੀਂ ਮਿਲਣੀ ਪਾਸ, ਪਾਸੇ ਹੀ ਰਹਿੰਦੇ, ਅੰਤਰਮੁਖ ਬਿਰਤੀ ਹੋ ਕੇ ਬ੍ਰਹਮਾਕਾਰ ਬਿਰਤੀ ਕਰਕੇ ਮਹਾਰਾਜ ਦੇ ਹਰ ਵਕਤ ਅੰਗ ਸੰਗ ਜਾਣ ਕਰਕੇ ਉਸਦੇ ਪਾਸ ਸਮਾਧੀ 'ਚ ਨਹੀਂ ਬੈਠ ਸਕਦੇ।
ਦੁਖ ਲਾਗਾ ਬਹੁ ਅਤ ਘਣਾ,
ਉਹਨਾਂ ਪੁਰਖਾਂ ਨੂੰ ਅਤਿਅੰਤ ਦੁੱਖ ਜੰਮਣ ਮਰਨ ਦਾ ਬਹੁਤ ਘਣਾ ਲੱਗ ਗਿਆ ਹੈ।
ਪੁੱਤ ਕਲਤ ਨਾ ਸਾਥ ਕੋਈ ਜਾਤ।
ਜਿਹੜੇ ਪੁੱਤਰ ਤੂੰ ਨਰਕ ਤੋਂ ਰੱਖਿਆ ਕਰਨ ਵਾਲੇ ਮੰਨੇ ਹੈ ਅਤੇ ਕਲੱਤਰ ਇਸਤਰੀ ਆਦਿਕ ਧਨ ਨੂੰ ਗ੍ਰਹਿਣ ਕਰਨ ਵਾਲੀ ਮੰਨੀ ਹੈ, ਇਹ ਕੋਈ ਨਾਲ ਨਹੀਂ ਜਾਂਦਾ ਸਹਾਇਤਾ ਵਾਸਤੇ ਪਰਲੋਕ ਵਿੱਚ।
ਲੋਕਾਂ ਵਿੱਚ ਮੂੰਹ ਕਾਲਾ ਹੋਆ,
ਇੱਥੇ ਲੋਕਾਂ ਵਿੱਚ ਵੀ ਪਾਪ ਖੱਟਣੇ ਕਰਕੇ ਕਲੰਕ ਰੂਪੀ ਮੂੰਹ ਦੇ ਉੱਤੇ ਕਾਲਸ ਲੱਗੀ ਹੈ, ਚਿਹਰਾ ਕਾਲਾ ਹੋ ਗਿਆ ਉਸ ਪੁਰਖ ਦਾ।
ਅੰਦਰ ਉੱਭੇ ਸਾਸ।
ਅੰਦਰ ਉਹਦੇ ਲੰਮੇ ਸਾਹ ਲੈਂਦਾ ਹੋ ਕੇ ਲੈਂਦਾ ਹੈ, ਪੁੱਤਰ ਕਲੱਤਰ ਇਸਤਰੀ ਕੋਈ ਆਖੇ ਨਹੀਂ ਲੱਗਦਾ ਹੈ।
ਮਨ ਮੁਖਾ ਨੂੰ ਕੋ ਨਾ ਵਿਸਹੀ,
ਮਨਮੁਖਾਂ ਤੇ ਕੋਈ ਵੀ ਭਰੋਸਾ ਨਹੀਂ ਕਰਦਾ, ਮਨਮੁਖਾਂ ਦਾ ਕਿਸੇ ਤੇ ਵਿਸ਼ਵਾਸ ਨਹੀਂ ਹੁੰਦਾ।
ਚੁੱਕ ਗਿਆ ਵੇਸਾਸ।
ਉਹਨਾਂ ਦਾ ਵੀ ਅੰਦਰੋਂ ਵਿਸ਼ਵਾਸ ਸੰਬੰਧੀਆਂ ਦਾ ਵੀ ਚੱਕਿਆ ਗਿਆ ਹੈ ਤੇ ਮਨਮੁਖਾਂ ਤੇ ਕੋਈ ਭਰੋਸਾ ਨਹੀਂ ਕਰਦਾ। ਮਨਮੁਖਾਂ ਨੂੰ ਵਿਸ਼ਵਾਸ ਦੇਣ ਵਾਲਾ ਵੀ ਚੱਕੇ ਗਏ, ਭਰੋਸਾ ਕੋਈ ਦਵਾਉਂਦਾ ਵੀ ਨਹੀਂ, ਤੈਨੂੰ ਬਖਸ਼ਾ ਲਵਾਂਗੇ।
ਨਾਨਕ ਗੁਰਮੁਖਾਂ ਨੂੰ ਸੁਖ ਅਗਲਾ,
ਜਿਹੜੇ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖ ਹਨ, ਉਹਨਾਂ ਨੂੰ ਅਗਲਾ ਅਨਾਦ ਕਾਲ ਦਾ ਬੇਅੰਤ ਸੁੱਖ ਹੈ, ਬਹੁਤਾ ਸੁੱਖ ਹੈ ਉਹਨਾਂ ਨੂੰ ਲੋਕ ਪਰਲੋਕ ਦਾ।
ਜਿਨ੍ਹਾਂ ਅੰਤਰ ਨਾਮ ਨਿਵਾਸ।
ਗੁਰਮੁਖ ਕੌਣ ਹੈ? ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਭਾਈ ਸੱਚੇ ਪਾਤਸ਼ਾਹ ਦੇ ਨਾਮ ਦਾ ਟਿਕਾ ਹੈ, ਨਿਵਾਸ ਹੈ।
ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ,
ਉਹ ਭਾਈ ਸੇ ਸੇ ਉਹ ਪੁਰਖ ਸੈਣ ਸਾਥੀ ਹੈ ਸਕੇ, ਅਤੇ ਉਹ ਹੀ ਸੱਜਣ ਮਿੱਤਰਾਂ ਨੇ ਇਸ ਲੋਕ ਦੇ ਸਾਥੀ ਤੇ ਪਰਲੋਕ ਦੇ ਸੱਜਣ ਹਨ।
ਜੇ ਗੁਰਮੁਖ ਮਿਲੈ ਸੁਭਾਇ।
ਜਿਹੜੇ ਗੁਰਮੁਖਾਂ ਦੀ ਸੰਗਤ ਚ ਸੁਭਾਅ ਪ੍ਰੇਮ ਦੇ ਨਾਲ ਸੁਭਾਵਨਾ ਨਾਲ ਮਿਲਦੇ ਹੈ। ਸੋ ਸੁਭਾਵਿਕ ਸੁਤੇ ਸਿੱਧ, ਜਿਵੇਂ ਆਦਤ ਹੁੰਦੀ ਅਮਲੀਆਂ ਦੀ ਅਮਲ ਖਾਣ ਨੂੰ ਇਕੱਠੇ ਹੋ ਕੇ ਬਹਿ ਜਾਂਦੇ ਹੈ, ਇਸੇ ਪ੍ਰਕਾਰ ਸੁਭਾਵਿਕ ਹੀ ਜਿਹੜੇ ਗੁਰਮੁਖਾਂ ਦੀ ਸੰਗਤ ਮਿਲ ਜਾਂਦੇ ਹੈ, ਸੋ ਭਾਵ ਪ੍ਰਕਾਸ਼ ਹੋ ਜਾਂਦਾ ਉਹਨਾਂ ਦੇ ਅੰਦਰ।
ਸਤਿਗੁਰ ਕਾ ਭਾਣਾ ਅਨਦਿਨ ਕਰਹਿ,
ਸਤਿਗੁਰੂ ਸਾਹਿਬ ਦਾ ਭਾਣਾ ਰਾਤ ਨੂੰ ਮੰਨਣਾ ਕਰਦੇ ਹਨ।
ਸੇ ਸੱਚ ਰਹੇ ਸਮਾਏ।
ਉਹ ਸੱਚੇ ਦੇ ਸਰਵਣ ਕਰਕੇ, ਸੱਚੇ ਦੇ ਮੰਨਣ ਵਿੱਚ, ਸੱਚੇ ਦੀ ਕਮਾਈ ਵਿੱਚ ਸਮਾਰੇ ਮਸਤ ਹੋ ਰਹੇ ਹਨ।
ਦੂਜੈ ਭਾਇ ਲੱਗੇ ਸੱਜਣ ਨਾ ਆਖੀਐ,
ਜਿਹੜੇ ਦੂਜੇ ਪਦਾਰਥਾਂ ਦੇ ਭਾਅ ਪ੍ਰਕਾਰ 'ਚ ਲੱਗੇ ਹੋਏ ਹੈ, ਦੁਆਇਤ ਭਾਅ 'ਚ ਲੱਗੇ ਹੋਏ ਹੈ, ਉਹ ਸੱਜਣ ਪਿਆਰੇ ਨਹੀਂ ਕਹੀਦੇ ਹਨ।
ਜੇ ਅਭਿਮਾਨ ਕਰਹਿ ਬੇਕਾਰ।
ਨਾਲੇ ਤਾਂ ਬਕਾਰ ਭੋਗਦੇ ਆ, ਕਾਮ ਕ੍ਰੋਧ ਦੇ ਮਾਰੇ ਹੋਏ ਹੈ, ਖੋਟੀਆਂ ਕਾਰਾਂ ਦੂਜੀਆਂ ਕਰਦੇ ਹੈ, ਤੇ ਫਿਰ ਹੰਕਾਰ ਕਰਦੇ ਕਿ ਸਾਡੇ ਵਰਗਾ ਕੌਣ ਹੈ।
ਮਨਮੁਖ ਆਪ ਸੁਆਰਥੀ,
ਉਹ ਤਾਂ ਮਨੁੱਖ ਆਪਦੇ ਸਵਾਰਥੀ, ਸਵੈ ਪ੍ਰਯੋਜਨੀ, ਸਵੈ ਮਤਲਬੀ ਹਨ ਆਪਣੇ।
ਕਾਰਜ ਨਾ ਸਕਹਿ ਸਵਾਰ।
ਉਹ ਕਿਸੇ ਜੀਵ ਦਾ ਪਰਉਪਕਾਰ ਵਾਸਤੇ ਕਾਰਜ, ਕਿਸੇ ਨੂੰ ਜੰਮਣ ਮਰਨ ਤੋਂ ਬਚਾਉਣ ਵਾਸਤੇ, ਕਿਸੇ ਨੂੰ ਉਪਦੇਸ਼ ਦੇ ਕੇ ਵਿਕਾਰਾਂ ਤੋਂ ਬਚਾਉਣ ਵਾਲਾ ਕਾਰਜ ਉਹਨਾਂ ਦਾ ਮੁਕਤ ਰੂਪੀ ਕਾਰਜ ਨਹੀਂ ਸਵਾਰ ਸਕਦੇ ਹਨ।
ਨਾਨਕ ਪੂਰਬ ਲਿਖਿਆ ਕਮਾਵਣਾ,
ਅੱਛਾ ਭਾਈ, ਉਹਨਾਂ ਨੂੰ ਪੂਰਵ ਕਮਾਈ ਹੀ ਜੀ ਕੀਤੀ ਹੈ, ਉਹਦੇ ਅਨੁਸਾਰ ਉਹਦੇ ਮੱਥੇ ਤੇ ਲੇਖ ਲਿਖਤਾ ਮਹਾਰਾਜ ਨੇ। ਸਤਿਗੁਰੂ ਜੀ ਕਹਿੰਦੇ ਉਹੀ ਉਹਨਾਂ ਨੂੰ ਕਮਾਉਣਾ ਹੈ ਨਾ, ਅੱਗੇ ਉਹੀ ਕੰਮ ਆਉਣਾ ਹੈ।
ਕੋਈ ਨਾ ਮੇਟਣ ਹਾਰ।
ਸਤਿਗੁਰੂ ਦੀ ਸ਼ਰਨ ਪੈਂਦੇ ਨਹੀਂ ਬੇਮੁਖ ਲੋਕ, ਹੋਰ ਕੋਈ ਮੇਟਣ ਵਾਲਾ ਹੈ ਨਹੀਂ। ਉਹਨਾਂ ਦੇ ਜਿਹੜੇ ਕੀਤੇ ਕਰਮ ਉਹ ਭੋਗਣੇ ਪੈਂਦੇ ਹਰ ਇੱਕ ਦੇ ਤਾਈਂ।
ਪੌੜੀ ਤੁਧ ਆਪੇ ਜਗਤ ਉਪਾਇ ਕੈ,
ਹੇ ਪਰਮੇਸ਼ਰ, ਸਾਰਾ ਜਗਤ ਆਪ ਹੀ ਤਾਂ ਪੈਦਾ ਕੀਤਾ ਹੈ, ਉਤਪਤੀ ਵਾਲਾ, ਨਾਸ ਹੋਣ ਵਾਲਾ,
ਆਪ ਖੇਲ ਰਚਾਇਆ।
ਆਪ ਹੀ ਤਿੰਨਾਂ ਗੁਣਾਂ ਰਾਜਸੀ ਤਾਮਸੀ ਸਾਤਵਿਕੀ ਰੂਪ ਖੇਲ ਰਚਾਉਣਾ ਕੀਤਾ ਹੈ ਚੌਹਾਂ ਯੁੱਗਾਂ ਦਾ।
ਤ੍ਰੈ ਗੁਣ ਆਪ ਸਿਰਜਿਆ,
ਇਹ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਰੂਪ ਤਿੰਨਾਂ ਗੁਣਾਂ ਨੂੰ ਵੀ ਆਪ ਹੀ ਸਿਰਜਿਆ ਹੈ, ਆਪਦੀ ਮਾਇਆ 'ਚ ਸੱਤਾ ਪਾ ਕੇ ਤ੍ਰਿਗੁਣ ਰੂਪ ਹੋ ਕੇ ਵਰਤਦੀ ਹੈ।
ਮਾਇਆ ਮੋਹ ਵਧਾਇਆ।
ਜਿਹੜੇ ਤਿੰਨਾਂ ਗੁਣਾਂ ਵਿੱਚ ਰਹਿੰਦੇ ਹੈ ਉਹਨਾਂ ਦੇ ਅੰਦਰ ਮਾਇਆ ਦਾ, ਜਿਹੜੇ ਸਤੋਗੁਣ ਚ ਉਹ ਰਿੱਧੀਆਂ ਸਿੱਧੀਆਂ 'ਚ ਫਸੇ ਰਹਿੰਦੇ ਹੈ, ਰਜੋਗੁਣੀ ਉੱਦਮ ਕਰਕੇ ਲੋਭ ਕਰਦੇ ਹੈ ਅਤੇ ਤਮੋਗੁਣੀ ਕ੍ਰੋਧ ਦੇ ਵਿੱਚ ਸੜੇ ਰਹਿੰਦੇ ਹੈ। ਇਉਂ ਇਹ ਤਿੰਨਾਂ ਗੁਣਾਂ ਨੂੰ ਆਪ ਹੀ ਰਚਿਆ ਹੈ। ਇਹਦੇ ਵਿੱਚ
ਮਾਇਆ ਮੋਹ ਵਧਾਇਆ,
ਮਾਇਆ ਦਾ ਮੋਹ ਜੀਆਂ ਦੇ ਅੰਦਰ ਵਧਾ ਛੱਡਿਆ ਹੈ।
ਵਿੱਚ ਹਉਮੈ ਲੇਖਾ ਮੰਗੀਐ,
ਜਿੰਨਾ ਚਿਰ ਕਰਮਾਂ ਦੀ ਹਉਮੈ, ਮੈਂ ਸਿੱਧੀਆਂ ਵਾਲਾ ਹਾਂ, ਮੈਂ ਇੰਨੇ ਪਦਾਰਥ ਇਕੱਠੇ ਕਰਨ ਵਾਲਾ ਉੱਦਮੀ ਹਾਂ, ਮੈਂ ਸਰਾਫ ਦੇ ਕੇ ਸਾਰ ਸਕਦਾ, ਇਹ ਹਉਮੈ ਦੇ ਸਹਿਤ ਹੋਣੇ ਕਰਕੇ ਹਿਸਾਬ ਕਿਤਾਬ ਜੀਆਂ ਦਾ ਮੰਗਿਆ ਜਾਂਦਾ।
ਫਿਰ ਆਵੈ ਜਾਇਆ।
ਫਿਰ ਉਹ ਹਿਸਾਬ ਕਿਤਾਬ ਅਨੁਸਾਰ ਆਉਂਦੇ ਜਾਂਦੇ ਜਿਉਂਦੇ ਮਰਦੇ ਰਹਿੰਦੇ ਜੂਨਾਂ ਵਿੱਚ,
ਜਿਨ੍ਹਾਂ ਹਰ ਆਪ ਕਿਰਪਾ ਕਰੇ,
ਜਿਨ੍ਹਾਂ ਦੇ ਤੇ ਹਰੀ ਪਰਮੇਸ਼ਰ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹ ਗੁਰੂ ਸਾਹਿਬ ਦੀ ਸ਼ਰਨ 'ਚ ਪੈਂਦੇ ਹੈ।
ਤੇ ਗੁਰ ਸਮਝਾਇਆ।
ਗੁਰੂ ਸਾਹਿਬ ਨੂੰ ਸਮਝਾ ਕੇ ਹਉਮੈ ਮੇਟਤੀ ਭਾਣੇ ਵਿੱਚ ਚੱਲਣ ਲੱਗ ਗਏ।
ਬਲਿਹਾਰੀ ਗੁਰ ਆਪਣੇ,
ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ, ਬਲਿਹਾਰ ਜਾਈਏ ਆਪਣੇ ਸਤਿਗੁਰਾਂ ਤੋਂ।
ਸਦਾ ਸਦਾ ਘੁਮਾਇਆ।
ਸਦਾ ਸਦਾ ਘੁਮਾਇਆ, ਪਰਕਮਿਆ ਕਰੀਏ, ਵਾਰਨੇ ਜਾਈਏ ਮਨ ਬਾਣੀ ਸਰੀਰ ਕਰਕੇ।
ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ,
ਸੋ ਗੁਰਸਿੱਖੋ, ਜਿਹੜੀ ਮਾਇਆ ਹੈ, ਇਹਦੀ ਮਾਇਆ ਮੋਹਣੀ ਜਿਹੜੀ ਹੈ, ਇਹਦੀ ਇਹੀ ਜੀ ਮਮਤਾ ਹੈ।
ਜਿਨ ਵਿਣ ਦੰਤਾ ਜਗ ਖਾਇਆ।
ਜਿਸ ਪ੍ਰਕਾਰ ਸਾਧ ਦੰਦਾਂ ਦੇ ਨਾਲ ਕੋਈ ਚੀਜ਼ ਨਿਗਲੇ ਤੇ ਦੰਦਾਂ ਤੋਂ ਬਗੈਰ ਹੀ ਅੰਦਰ ਲੰਘਾ ਲਵੇ, ਐਵੇਂ ਮਾਇਆ ਜਿਹੜੀ ਹੈ ਮੋਹਣੀ, ਸਾਰਿਆਂ ਨੂੰ ਮੋਹਿਤ ਕਰਨ ਵਾਲੀ, ਇਸ ਦੇ ਦੰਦ ਹੋਣਗੇ ਸ਼ਬਦ ਸਪਰਸ਼ ਰੂਪ ਰਸ ਗੰਧ ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ।
ਇਹਨਾਂ ਤੋਂ ਬਗੈਰ ਜਿਹੜੀ ਮਮਤਾ ਲਾਤੀ ਹੈ ਨਾ ਮਾਇਆ ਨਾਲ ਆਪਦੀ ਮੇਰ, ਇਹ ਬਿਨਾਂ ਤੋਂ ਸਾਬਤ ਹੀ ਨਿਕਲ ਗਈ ਸਾਰੇ ਜਗਤ ਨੂੰ, ਇਉਂ ਖਾ ਲਿਆ, ਨਾਸ ਕੀਤਾ ਹੈ।
ਮਨ ਮੁਖ ਖਾਧੇ,
ਕਾਮ ਕ੍ਰੋਧ ਨਾਲ ਤਾਂ ਮਾਰਿਆਂ ਦਾ ਪਤਾ ਲੱਗ ਜਾਂਦਾ ਹੈ, ਸ਼ਬਦ ਸਪਰਸ਼ ਮਾਰਿਆ ਪਤਾ ਲੱਗਦਾ। ਇਹ ਮਮਤਾ ਰੂਪੀ ਬਿਨਾਂ ਦੰਦਾਂ ਤੋਂ ਨਿਕਲ ਗਈ ਹੈ ਸਾਰਿਆਂ ਨੂੰ ਮਮਤਾ ਦੇ ਨਾਲ ਹੀ।
ਮਨ ਮੁਖ ਖਾਧੇ ਗੁਰਮੁਖ ਉਬਰੇ।
ਫਿਰ ਮਹਾਰਾਜ ਸਾਰਾ ਹੀ ਸੰਸਾਰ ਖਾ ਲਿਆ। ਮਹਾਰਾਜ ਕਹਿੰਦੇ ਜਿਹਨਾਂ ਨੇ ਮਨ ਨੂੰ ਮੁਖੀ ਕੀਤਾ ਹੋਇਆ ਉਹ ਖਾ ਲਏ ਹੈ, ਜਿਹੜੇ ਗੁਰਮੁਖ ਹੈ, ਗੁਰਾਂ ਦੀ ਸਿੱਖਿਆ ਨੂੰ ਮੰਨਣ ਵਾਲੇ, ਉਹ ਬਚ ਗਏ ਹਨ।
ਜਿਨੀ ਸੱਚ ਨਾਮ ਚਿਤ ਲਾਇਆ,
ਗੁਰਮੁਖ ਕੌਣ ਹੈ? ਜਿਹਨਾਂ ਨੇ ਸੱਚੇ ਨਾਮ ਵਿੱਚ ਚਿੱਤ ਨੂੰ ਲਾਉਣਾ ਕੀਤਾ ਹੈ।
ਬਿਨ ਨਾਵੈ ਜਗ ਕਮਲਾ ਫਿਰੈ।
ਸਾਧ ਸੰਗਤ ਜੀ, ਜੇ ਪਾਗਲਖਾਨੇ ਜਾਈਏ, ਕਈ ਪਾਗਲ ਹੱਸੀ ਜਾਂਦੇ ਹੈ, ਕਈ ਰੋਈ ਜਾਂਦੇ ਹੈ ਅਤੇ ਕਈ ਝੂਰਦੇ ਹੀ ਰਹਿੰਦੇ ਹਨ, ਕਈ ਵੇਖੀ ਜਾਂਦੇ ਹੈ, ਕਈ ਨੀਵੀਆਂ ਪਾ ਕੇ ਬੈਠੇ ਰਹਿੰਦੇ ਆ, ਅਨੇਕ ਤਰ੍ਹਾਂ ਦੇ ਪਾਗਲ ਹੈ। ਜੇ ਪਾਗਲਾਂ ਨੂੰ ਜਾ ਕੇ ਪੁੱਛੀਏ ਵੀ ਤੁਸੀਂ ਕਮਲੇ ਹੋ, ਉਹ ਕਹਿੰਦੇ ਅਸੀਂ ਕਿਉਂ ਕਮਲੇ, ਤੂੰ ਕਮਲਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਪਾਗਲ ਜਿਹੜੇ ਹੈ ਆਪਦੇ ਕਮਲ ਨੂੰ ਮੰਨਦੇ ਨਹੀਂ ਹਨ। ਮਹਾਰਾਜ ਕਹਿੰਦੇ ਨਾਮ ਜਪੇ ਤੋਂ ਬਗੈਰ ਸਾਰਾ ਜਗਤ ਕਮਲਾ ਹੀ ਇਸ ਪ੍ਰਕਾਰ ਤੁਰਿਆ ਫਿਰਦਾ ਹੈ।
ਗੁਰਮੁਖ ਨਦਰੀ ਆਇਆ,
ਜਿਹੜੇ ਸਿਆਣੇ ਕੌਣ ਹੈ? ਗੁਰਮੁਖ, ਜਿਨ੍ਹਾਂ ਨੇ ਸ਼ਬਦ ਨੂੰ ਕਮਾਇਆ, ਉਹਨਾਂ ਦੀ ਨਿਗਾਹ ਚ ਆਇਆ। ਪਾਗਲ ਆਪ ਨੂੰ ਪਾਗਲ ਨਹੀਂ ਮੰਨਦੇ, ਉਹ ਆਪ ਦੂਜਿਆਂ ਨੂੰ ਪਾਗਲ ਮੰਨਦੇ ਹੈ। ਕਿਉਂ ਇਸ ਪ੍ਰਕਾਰ ਹੈ ਤਾਂ ਕਮਲਾ ਹੀ ਸਾਰਾ ਸੰਸਾਰ ਤੁਰਿਆ ਫਿਰਦਾ, ਪਰ ਗੁਰਮੁਖਾਂ ਦੀ ਦ੍ਰਿਸ਼ਟੀ ਚ ਆਇਆ, ਇਹਨਾਂ ਨੂੰ ਪਾਗਲਪੁਣਾ ਚੜਿਆ ਹੋਇਆ ਇਹ।
ਧੰਦਾ ਕਰਤਿਆ ਨਿਹਫਲ ਜਨਮ ਗਵਾਇਆ।
ਇਹਨਾਂ ਦਾ ਪਾਗਲਪੁਣਾ ਸੁਣੋ, ਕਹਿੰਦੇ ਧੰਦਾ ਕਰਦਿਆਂ ਹੋਇਆਂ ਢਾਹ ਜਾਣ ਵਾਲੇ ਪਦਾਰਥਾਂ ਦਾ ਜਨਮ ਸਾਰਾ ਨਿਸਫਲ ਹੈ ਜਾਂ ਅਮੋਲ ਗਵਾ ਲਿਆ।
ਸੁਖ ਦਾਤਾ ਮਨ ਨਾ ਵਸਾਇਆ,
ਸਾਰਿਆਂ ਸੁੱਖਾਂ ਦਾ ਦਾਤਾ ਜੋ ਵਾਹਿਗੁਰੂ ਹੈ, ਉਹਨੂੰ ਮਨ 'ਚ ਵਸਾਇਆ ਹੀ ਨਹੀਂ ਕਦੇ ਵੀ। ਐਦੂ ਪਰੇ ਹੋਰ ਕਮਲ ਕੀ ਹੈ?
ਨਾਨਕ ਨਾਮ ਤਿਨਾ ਕਉ ਮਿਲਿਆ,
ਸਤਿਗੁਰੂ ਜੀ ਕਹਿੰਦੇ ਨਾਮ ਪਰਮੇਸ਼ਰ ਦਾ ਉਹਨਾਂ ਨੂੰ ਮਿਲਿਆ ਹੈ ਜਿਨ੍ਹਾਂ ਨੂੰ ਭਾਈ ਧੁਰ ਨਿਸ਼ਕਾਮ ਕਰਮ ਕੀਤੇ ਹੈ, ਪਰਮੇਸ਼ਰ ਨੂੰ ਪ੍ਰੇਰੇ ਹੋਏ ਨੇ ਕਰਮਾਂ ਦੇ ਨੇ, ਧੁਰੋਂ ਲੇਖ ਪਾਤਾ ਕਿ ਇਸ ਜਨਮ ਵਿੱਚ ਇਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ, ਨਾਮ ਮਿਲੇਗਾ।
ਜਿਨ ਕਉ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ,
ਇਹ ਭਾਈ ਘਰ ਪਰਮੇਸ਼ਰ ਦਾ ਸਾਧ ਸੰਗਤ ਹੈ। ਸਾਧ ਸੰਗਤ ਰੂਪੀ ਅੰਮ੍ਰਿਤ ਘਰ ਵਿੱਚ ਅੰਮ੍ਰਿਤ ਨਾਮ ਲਵਾਲਾ ਭਰਪੂਰ ਹੈ।
ਮਨ ਮੁਖਾ ਸਾਧ ਨਾ ਆ ਪਾਇਆ,
ਮਨ ਘਰ ਅੰਤঃਕਰਨ ਦੇ ਅੰਦਰ ਵੀ ਅੰਮ੍ਰਿਤ ਨਾਮ ਲਵਾਲਾ ਭਰਿਆ ਹੋਇਆ ਸਾਰਿਆਂ ਦੇ।
ਮਨ ਮੁਖਾ ਸਾਧ ਨਾ ਪਾਇਆ।
ਮਨਮੁਖਾਂ ਨੇ ਉਹ ਸਵਾਦ ਨੂੰ ਪਾਇਆ ਹੀ ਨਹੀਂ, ਰਸ ਨੂੰ ਨਾਮ ਦੇ ਨੇ ਨਹੀਂ ਪਾਇਆ, ਵਿਸ਼ਿਆਂ ਵਿੱਚ ਹੀ ਲੱਗ ਰਹੇ ਹਰ ਵਕਤ।
ਜਿਉ ਕਸਤੂਰੀ ਮਿਰਗ ਨਾ ਜਾਣੈ,
ਜਿਵੇਂ ਕਸਤੂਰੀ ਵਾਲੇ ਹਰਨ ਹੇਮਕੁੰਟ ਵੱਲ ਹੁੰਦੇ ਹੈ, ਉਹਨਾਂ ਹੇਮਕੁੰਟ ਵਾਲੇ ਜਿਹੜੇ ਹਰਨ ਉਹਨਾਂ ਦੀ ਨਾਭੀਆਂ ਬੜੀਆਂ ਭਾਰੀਆਂ ਚੌੜੀਆਂ ਹੁੰਦੀਆਂ, ਉਹ ਕਸਤੂਰੀ ਦੀ ਮਹਿਕ ਜਦੋਂ ਆਉਂਦੇ ਹੈ ਉਸ ਵੇਲੇ ਉਹ ਭੱਜੇ ਹੈ, ਭੱਜਦੇ ਹੈ, ਝਾੜੀਆਂ ਨੂੰ ਜਾ ਕੇ ਸੁੰਘਦੇ ਫਿਰਦੇ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜਿਉ ਕਸਤੂਰੀ ਮਿਰਗ ਨਾ ਜਾਣੈ,
ਇਹ ਜਿਹੜੇ ਮਿਰਗ ਹੈ ਕਸਤੂਰੀ ਨੂੰ ਜਿਵੇਂ ਜਾਣਦੇ ਨਹੀਂ ਹਨ,
ਭਰਮ ਦਾ ਭਰਮ ਭੁਲਾਇਆ।
ਭਰਮ ਦੇ ਹੋਏ ਭਰਮ ਚ ਝਾੜੀਆਂ ਨੂੰ ਭਰਮ ਭਰਮਿਓ ਝਾਰਗ ਹੈ, ਝਾੜਾਂ ਨੂੰ ਜਾ ਕੇ ਸੁੰਘਣ ਲੱਗ ਜਾਂਦੇ ਹੈ। ਜਦੋਂ ਪਿੱਛੋਂ ਹਵਾ ਆਵੇ ਤੇ ਝਾੜੀਆਂ 'ਚ ਮੂੰਹ ਦੇ ਕੇ ਖੜ ਜਾਣ, ਉਹ ਖੁਸ਼ਬੂ ਕਹਿੰਦੇ ਖਾਨੀ ਝਾੜੀਆਂ 'ਚ ਸਾਨੂੰ ਆਉਂਦੀ ਹੈ। ਇਸੇ ਪ੍ਰਕਾਰ ਜੇ ਕਰਕੇ ਬੈਠ ਜਾਣ, ਨਾਭੀ ਨਾਲ ਨਾਸਾਂ ਲੱਗ ਜਾਣ, ਫਿਰ ਉਹਨਾਂ ਦੇ ਅੰਦਰੋਂ ਖੁਸ਼ਬੂ ਆਉਂਦੀ ਪਤਾ ਲੱਗ ਜਾਂਦਾ। ਇਸੇ ਪ੍ਰਕਾਰ
ਜਿਉ ਕਸਤੂਰੀ ਮਿਰਗ ਨਾ ਜਾਣੈ,
ਜਿਵੇਂ ਕਸਤੂਰੀ ਦਾ ਨਾਪਾ ਮਿਰਗ ਦੀ ਨਾਭੀ ਵਿੱਚ ਹੀ ਹੁੰਦਾ ਹੈ, ਉਸ ਕਸਤੂਰੀ ਨੂੰ ਹਰਨ ਨਹੀਂ ਜਾਣਦੇ। ਐਵੇਂ ਜੀਵ ਦੇ ਅੰਤःਕਰਨ ਬੁੱਧ ਰੂਪੀ ਨਾਭੀ ਦੇ ਅੰਦਰ ਹੀ ਪਰਮੇਸ਼ਰ ਦੀ ਭਗਤੀ ਰੂਪ ਕਸਤੂਰੀ ਮਹਿਕ ਹੈ, ਉਸ ਨੂੰ ਇਹ ਜਾਣਦਾ ਨਹੀਂ ਹੈ।
ਭਰਮ ਦਾ ਭਰਮ ਭੁਲਾਇਆ।
ਇਹ ਜੂਨਾਂ 'ਚ ਭਰਮ ਦਾ ਆਇਆ ਹੈ, ਵਿਸ਼ਿਆਂ ਦੇ ਭਰਮ ਝਾੜਿਆਂ ਦੇ ਨੂੰ ਗ੍ਰਹਿਣ ਕਰਦਾ ਹੈ, ਇਹ ਭਰਮ 'ਚ ਭੁੱਲਿਆ ਰਹਿੰਦਾ ਹੈ। ਜਿੱਥੇ ਚਿੱਤ ਇਕਾਗਰ ਹੋ ਜਾਂਦਾ ਉੱਥੇ ਕਹਿੰਦਾ ਮੈਨੂੰ ਇੱਥੇ ਸੁੱਖ ਪ੍ਰਾਪਤ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ ਭਰਮ ਦਾ ਹੋਇਆ ਜੂਨਾਂ 'ਚ ਭਰਮ ਦਾ ਭੁਲਾਇਆ ਹੋਇਆ, ਭਰਮ ਦਾ ਫਿਰਦਾ, ਜੂਨਾਂ 'ਚ ਭਟਕਦਾ ਫਿਰਦਾ ਹੈ।
ਅੰਮ੍ਰਿਤ ਤਜ ਬਿਖ ਸੰਗ੍ਰਹਿ,
ਵੇਖੋ ਅੰਮ੍ਰਿਤ ਨਾਮ ਨੂੰ ਛੱਡ ਦਿੰਦਾ ਹੈ ਤੇ ਵਿਸ਼ਿਆਂ ਦੀ ਵੀ ਉਹਨੂੰ ਇਕੱਠੀ ਕਰਦਾ, ਵਿਸ਼ੇ ਭੋਗਦਾ ਹੈ। ਤਮਾਕੂ ਪੀਣਾ, ਸ਼ਰਾਬ ਪੀਣੀ, ਇਹੋ ਜਿਹੇ ਬੁਰੇ ਕੰਮ ਕਰਨੇ, ਭੈੜੇ ਆਚਾਰ ਕਰਨੇ, ਜ਼ਹਿਰਾਂ ਖਾਣੀਆਂ। ਅੱਜ ਕੱਲ੍ਹ ਜਰਦੇ ਫੱਕਦੇ ਆ ਮੁੰਡੇ ਨਵੇਂ ਜਿਹੜੇ ਜੰਮੇ ਆ, ਉਹ ਤਮਾਕੂ ਭਖਣ ਦਾ ਨਾ ਜਰਦਾ ਭਖਣਾ ਕਹਿੰਦੇ ਆ। ਇਉਂ ਵਿਸ਼ਿਆਂ ਨੂੰ ਇਕੱਠਾ ਕਰਦੇ ਹਨ।
ਕਰਤੈ ਆਪ ਖੁਆਇਆ।
ਕਰਤਾ ਪੁਰਖ ਨੂੰ ਆਪ ਹੀ ਭੁਲਾਤਾ ਹੈ, ਜਿਹਾ ਮੂੰਹ ਸੇ ਉਹੀ ਚਪੇੜ ਮਾਰ ਦਿੱਤੀ ਹੈ।
ਗੁਰਮੁਖ ਵਿਰਲੇ ਸੋਝੀ ਪਈ,
ਕੋਈ ਕੋਈ ਬਿਰਲੇ ਗੁਰਮੁਖ ਹੈ ਜਿਹਨਾਂ ਨੂੰ ਸੋਝੀ ਸਮਝ ਪਈ ਹੈ,
ਤਿਨਾਂ ਅੰਦਰ ਬ੍ਰਹਮ ਦਿਖਾਇਆ।
ਉਹਨਾਂ ਦੇ ਅੰਦਰੋਂ ਹੀ ਮਹਾਰਾਜ ਸਾਨੂੰ ਪ੍ਰਕਾਸ਼ ਕਰਕੇ ਗਿਆਨ ਦਾ ਸ਼ਮਾਦਾਨ ਜਗਾ ਕੇ ਬ੍ਰਹਮ ਆਤਮਾ ਨੂੰ ਅੰਦਰੋਂ ਪ੍ਰਗਟ ਕਰਕੇ ਵਿਖਾਤਾ ਹੈ।
ਤਨ ਮਨ ਸੀਤਲ ਹੋਇਆ,
ਉਹਨਾਂ ਦਾ ਤਨ ਜਿਹੜਾ ਸੀ ਇਹ ਵੀ ਧੌਣੀ ਵੱਲੋਂ ਸੀਤਲ ਹੋ ਗਿਆ, ਮਨ ਵੀ ਵਾਸਨਾ ਵੱਲੋਂ ਸੀਤਲ ਹੋ ਗਿਆ,
ਰਸਨਾ ਹਰ ਸਾਦ ਆਇਆ।
ਰਸਨਾ 'ਚ ਵੀ ਹਰੀ ਦਾ ਰਸ ਉਹਨਾਂ ਨੂੰ ਆ ਗਿਆ ਹੈ।
ਸਭ ਦੇ ਹੀ ਨਾਉ ਊਪਜੈ,
ਇਹ ਭਾਈ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨਾਲ ਹੀ ਹੈ ਤਾਂ ਸਾਰਿਆਂ ਦੇ ਹਿਰਦਿਆਂ 'ਚ, ਪਰ ਗੁਰਾਂ ਦੇ ਉਪਦੇਸ਼ ਨਾਲ ਨਾਮ ਅੰਦਰੋਂ ਉਪਜਦਾ, ਪ੍ਰਗਟ ਹੁੰਦਾ ਹੈ, ਨਾਮ ਕਰਕੇ ਉੱਭਰਦਾ ਹੈ।
ਸਬਦੇ ਮੇਲ ਮਿਲਾਇਆ।
ਸ਼ਬਦ ਦੀ ਜਿਹੜੇ ਕਮਾਈ ਕਰਦੇ ਆ ਨਾਮ ਦੀ, ਉਹਨਾਂ ਨੂੰ ਵਾਹਿਗੁਰੂ ਨੇ ਆਪਦੇ ਮੇਲ 'ਚ ਮੇਲ ਲਿਆ ਹੈ।
ਬਿਨ ਸਬਦੈ ਸਭ ਜਗ ਬਉਰਾਨਾ,
ਗੁਰੂ ਸਾਹਿਬ ਦਾ ਸ਼ਬਦ ਕਮਾਏ ਤੋਂ ਬਿਨਾਂ ਸਾਰਾ ਜਗਤ ਕਮਲਾ ਹੋਇਆ ਤੁਰਿਆ ਫਿਰਦਾ ਹੈ।
ਬਿਰਥਾ ਜਨਮ ਗਵਾਇਆ।
ਆਪ ਦਾ ਜਨਮ ਨਿਸਫਲ ਗਵਾ ਲਿਆ ਹੈ। ਇਸ ਪ੍ਰਕਾਰ
ਅੰਮ੍ਰਿਤ ਏਕੋ ਸ਼ਬਦ ਹੈ,
ਅੰਮ੍ਰਿਤੋਂ ਭਾਈ ਇੱਕ ਗੁਰੂ ਸਾਹਿਬ ਦਾ ਉਪਦੇਸ਼ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ।
ਨਾਨਕ ਗੁਰਮੁਖ ਪਾਇਆ।
ਤੇ ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ ਹੈ। ਜਿਨ੍ਹਾਂ ਗੁਰਮੁਖਾਂ ਨੂੰ ਮਹਾਰਾਜ ਸਾਹਿਬ ਤੋਂ ਅੰਮ੍ਰਿਤ ਨਾਮ ਪਾਇਆ, ਉਹ ਧੰਨ ਯੋਗ ਹਨ, ਉਹਨਾਂ ਨੂੰ ਅੰਮ੍ਰਿਤ ਆਨੰਦ ਇੱਕੇ ਬ੍ਰਹਮ ਦਾ ਆ ਗਿਆ ਹੈ।
ਪੌੜੀ ਸੋ ਹਰ ਪੁਰਖ ਅਗੰਮ ਹੈ,
ਉਹ ਹੈ ਭਾਈ ਹਰੀ ਜਿਹੜਾ ਪੂਰਨ ਹੈ, ਉਹ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੈ।
ਕਹੋ ਕਿਤ ਵਿਧ ਪਾਈਐ।
ਹੇ ਸਤਿਗੁਰੂ, ਕਹੋ ਕਿਹੜੀ ਤਰੀਕੇ ਨਾਲ, ਕਿਹੜੀ ਜੁਗਤੀ ਨਾਲ ਪਾਇਆ ਜਾਵੇ?
ਤਿਸ ਰੂਪ ਨਾ ਰੇਖ ਅਦ੍ਰਿਸ਼ਟ,
ਹੇ ਮਹਾਰਾਜ, ਉਹਦਾ ਰੂਪ ਨਹੀਂ ਜਾਣਿਆ, ਰੂਪ ਨਾ ਰੇਖਾ ਰੰਗ ਕੋ ਤ੍ਰੈ ਗੁਣ ਤੇ ਪ੍ਰਭਿੰਨ, ਰੇਖ ਮੱਛ ਕਛ ਆਦਿਕ ਲਖੀਰ ਨਹੀਂ, ਅਦਿਸ਼ਟ ਨਿਗਾਹ ਚ ਨਹੀਂ ਆਉਂਦਾ, ਦਿਸਣ ਤੋਂ ਰਹਿਤ ਹੈ, ਆਪ ਦ੍ਰਿਸ਼ਟਾ ਹੈ ਤੇ ਦ੍ਰਿਸ਼ਮਾਨ ਪਦਾਰਥਾਂ ਤੋਂ ਅਦ੍ਰਿਸ਼ਟ ਹੈ।
ਕਹੋ ਜਨ ਕਿਉ ਧਿਆਈਐ।
ਹੇ ਜਨੋ, ਦੱਸੋ ਕਿਸ ਪ੍ਰਕਾਰ ਉਹਨੂੰ ਧਿਆਉਣਾ ਕਰੀਏ?
ਨਿਰੰਕਾਰ ਨਿਰੰਜਨ ਹਰ ਅਗਮ,
ਉਹ ਭਾਈ ਨਿਰੰਕਾਰ ਮਹਿਕੀ ਆਕਾਰਾਂ ਤੋਂ ਰਹਿਤ ਹੈ, ਨਿਰੰਜਨ ਮਾਇਆ ਆਕਾਸ਼ ਤੋਂ ਰਹਿਤ ਹੈ, ਹਰੀ ਗਮਤਾ ਤੋਂ ਰਹਿਤ ਹੈ, ਅਗਮ ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਪਾਈ ਦੀ।
ਹਰ ਅਗਮ ਕਿਆ ਕਹਿ ਗੁਣ ਗਾਈਐ।
ਹੇ ਸਤਿਗੁਰੂ, ਕੀ ਕਹਿ ਕੇ ਉਹਦੇ ਗੁਣ ਗਾਉਣਾ ਕਹੀਏ, ਆਪ ਕਿਰਪਾ ਕਰਕੇ ਦੱਸੋ।
ਜਿਸ ਆਪ ਬੁਝਾਏ ਆਪ,
ਤਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਸ ਨੂੰ ਤੂੰ ਪਦ ਦਾ ਲੱਖ ਅਰਥ ਆਪਣਾ ਆਪ ਬੁਝਾ ਦੇਵੇ, ਇਹ ਆਪ ਤਤ ਪਦ ਦਾ ਲੱਖ ਅਰਥ ਰੂਪੀ ਆਪ ਹੀ ਹੈ।
ਸੋ ਹਰ ਮਾਰਗ ਪਾਈਐ।
ਉਹ ਭਾਈ ਹਰੀ ਦੇ ਗਿਆਨ ਭਗਤੀ ਰੂਪੀ ਮਾਰਗ ਨੂੰ ਪਾਈਐ ਪਾਉਂਦੇ ਹੈ। ਮਹਾਰਾਜ ਕਿਸ ਪ੍ਰਕਾਰ ਪਾਉਂਦੇ ਹੈ?
ਗੁਰ ਪੂਰੈ ਵੇਖਾਲਿਆ,
ਸਤਿਗੁਰੂ ਪੂਰਿਆਂ ਨੂੰ ਕਿਰਪਾ ਕਰਕੇ ਸੁਖਿਆਤ ਕਰਕੇ ਵਿਖਾ ਦਿੱਤਾ ਹੈ।
ਗੁਰ ਸੇਵਾ ਪਾਈਐ।
ਭਾਈ ਸਤਿਗੁਰਾਂ ਦੀ ਸੇਵਾ ਕਰਕੇ ਇਸ ਦਾਤ ਨੂੰ ਪਾਈਦਾ ਹੈ।